ਧੰਨਵਾਦ ਤੁਹਾਨੂੰ ਤੇ ਸਮੂਹ ਸਰੋਤਿਆਂ ਨੂੰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪ੍ਰਧਾਨ ਸਾਹਿਬ। ਕਈ ਵਾਰ ਦਿਨ ਇਦਾਂ ਦੇ ਆ ਜਾਂਦੇ ਆ, ਵੈਸੇ ਤਾਂ ਕੋਈ ਦਿਨ ਹੁੰਦਾ ਹੀ ਨਹੀਂ ਜਿੱਦਣ ਸਿੱਖ ਕੌਮ ਦੀਆਂ ਕੋਈ ਸ਼ਹੀਦੀਆਂ ਦਾ ਦਿਨ ਨਾ ਹੋਵੇ, ਤੇ ਅੱਜ ਮੈਨੂੰ ਲੱਗਿਆ ਸੀਗਾ ਤੁਹਾਡੇ ਵੀ ਅਸੀਂ ਪੰਜ ਮਿੰਟ ਲੈ ਲਏ ਉਧਰੋਂ, ਕਿਉਂਕਿ ਪਰਿਵਾਰ ਜਿੰਨੇ ਕੁ ਪਰਿਵਾਰ, ਇਹ ਨਹੀਂ ਅਸੀਂ ਕੋਈ ਲੱਖਾਂ ਹਜ਼ਾਰਾਂ 'ਚ ਕਹਿੰਦੇ ਆ, ਪਰ ਸੁਣਦੇ ਆ ਜਿੰਨੇ ਕੁ ਸੁਹਿਰਦ ਪਰਿਵਾਰ ਸੁਣਦੇ ਆ, ਤੇ ਉਹਨਾਂ ਦੇ ਜਿਹੜੇ ਆ ਜੀ ਤਜਰਬੇ ਬਹੁਤ ਹੁੰਦੇ ਨੇ ਪੁਰਾਣੇ ਜ਼ਮਾਨੇ ਤੋਂ ਵੀ, ਔਰ ਸਾਰਾ ਜੇ ਹੁਣ ਆਜ਼ਾਦੀ ਦੀ ਗੱਲਬਾਤ ਕਰੀਏ, ਵੰਡ ਦੀ ਗੱਲਬਾਤ ਕਰੀਏ, ਉਹ ਤਜਰਬੇ ਸੀ। ਮੈਂ ਕਿਹਾ ਜੀ ਮੈਂ ਕੁਛ ਨਾ ਕੁਛ ਉਹਨਾਂ ਦੇ ਕੋਲੋਂ ਵੀ ਆਪਾਂ ਸੁਣ ਲਈਏ ਜੀ।
ਆ ਬਿਲਕੁਲ, ਸੋ ਇਹ ਵੰਡ ਸਮੇਂ ਜੋ ਤਰਾਸਦੀਆਂ ਇਹ ਦੋਵਾਂ ਪਾਸੇ ਹੋਈਆਂ ਨੇ ਸੋ ਪਾਕਿਸਤਾਨ ਦੇ ਵਿੱਚ ਵੀ ਉਸ ਸਮੇਂ ਬਹੁਤ ਸਾਰੇ ਲੋਕ ਜਿਹੜੇ ਮਾਰੇ ਗਏ, ਭਾਰਤ ਵਾਲੇ ਪਾਸੇ ਵੀ ਬਹੁਤ ਸਾਰੇ ਲੋਕ ਮਾਰੇ ਗਏ, ਇਹ ਬੰਗਾਲ ਦੇ ਪਾਸੇ ਵੀ ਅਸੀਂ ਦੇਖਿਆ ਬਹੁਤ ਨੁਕਸਾਨ ਹੋਇਆ।
ਜੀ,
ਸੋ ਜਿੱਥੇ ਦੋਵੇਂ ਮੁਲਕ ਜਿਹੜੇ ਨੇ ਇਸ ਦਿਨ ਨੂੰ ਮਨਾਉਂਦੇ ਨੇ, ਇਸ ਦਿਨ ਨੂੰ ਜਿਹੜਾ ਆਪਣੇ ਆਜ਼ਾਦੀ ਦਿਹਾੜੇ ਵਜੋਂ ਲੈਂਦੇ ਨੇ, ਦੂਜੇ ਪਾਸੋਂ ਇਹ ਵੀ ਹੈ ਕਿ ਇਸ ਦਿਨ ਜਿਸ ਢੰਗ ਦੇ ਨਾਲ ਇਹ ਲੱਖਾਂ ਦੀ ਤਾਦਾਦ ਦੇ ਵਿੱਚ ਜਿਹੜੀਆਂ ਮਨੁੱਖੀ ਜਾਨਾਂ ਗਈਆਂ, ਸੋ ਜਾਨਾਂ ਜਾਣੀ ਕਿ ਕਹਿ ਸਕਦੇ ਵੀ ਕੋਈ ਕੁਦਰਤੀ ਮੌਤ ਨਹੀਂ ਸੀ। ਸੋ ਉਸ ਸਮੇਂ ਜੋ ਵੀ ਸਿਆਸਤ ਹੋਈ, ਜਿਸ ਢੰਗ ਦੇ ਨਾਲ ਵੀ ਜੋ ਫਿਰਕੂ ਨਫ਼ਰਤ ਲੋਕਾਂ ਦੇ ਵਿੱਚ ਵਧੀ, ਉਹ ਇੱਕ ਵੱਡਾ ਕਾਰਨ ਹੈ। ਸੋ ਉਸ ਚੀਜ਼ ਨੂੰ ਵੀ ਯਾਦ ਰੱਖਣਾ ਬਹੁਤ ਜ਼ਰੂਰੀ ਹੈ। ਸੋ ਅੱਜ ਦੇ ਸਮੇਂ 'ਚ ਵੀ ਦੇਖਦੇ ਹਾਂ ਵੀ ਜੋ ਨਫ਼ਰਤ ਉਸ ਸਮੇਂ ਸੀਗੀ, ਸਟਿਲ ਉਹ ਨਫ਼ਰਤ ਜਿਹੜੀ ਹੈ ਘਟੀ ਨਹੀਂ ਹੈ, ਉੱਦਾਂ ਹੀ ਚੱਲੀ ਜਾ ਰਹੀ ਹੈ। ਸੋ ਬੜਾ ਮੰਦਭਾਗਾ ਹੈ ਵੀ ਸਾਡੇ ਜਿਹੜੇ ਲੋਕ ਨੇ, ਚਾਹੇ ਇੱਧਰਲੇ ਬੰਨੇ ਨੇ ਚਾਹੇ ਦੂਜੇ ਪਾਸੇ ਨੇ, ਵੀ ਇਸ ਤਰਾਸਦੀ ਤੋਂ ਬਹੁਤਾ ਕੁਝ ਸਿੱਖਿਆ ਨਹੀਂ ਹੈ।
ਜੀ ਜੀ। ਸੋ ਨਫ਼ਰਤ ਤਰਾਸਦੀ ਦੀ ਗੱਲਬਾਤ ਚੱਲੀਏ ਤਾਂ ਦੁਨੀਆ 'ਚ ਗਾਜ਼ਾ, ਇਜ਼ਰਾਈਲ ਇਹ ਲੜਾਈਆਂ ਲੈ ਲਓ, ਰੂਸ, ਯੂਕਰੇਨ, ਸੋ ਇਹਦੇ ਚੱਲਦੇ ਚੱਲਦੇ ਫੇਰ ਜਿਨ੍ਹਾਂ ਨੇ ਮਲਾਈਆਂ ਛਕਣੀਆਂ ਹੁੰਦੀਆਂ ਨੇ, ਦੌੜ ਤਾਂ ਸਿਰਫ ਜਿਹੜੇ ਕੁਦਰਤੀ ਨੈਚੁਰਲ ਸੋਰਸਸ ਹੈ ਉਹਨਾਂ ਤੇ ਕਬਜ਼ਾ ਕਰਨ ਦੀ ਹੈਗੀ ਆ ਪ੍ਰਧਾਨ ਸਾਹਿਬ। ਸੋ ਇਸ ਇਸ ਦੇ ਸੰਦਰਭ ਦੇ ਵਿੱਚ ਕਹਿੰਦੇ ਟਰੰਪ ਤੇ ਪੁਤਿਨ ਦੇ ਵਿਚਕਾਰ ਅੱਜ ਮੀਟਿੰਗ ਹੋਣ ਜਾ ਰਹੀ ਹੈ ਜੀ।
ਬਿਲਕੁਲ, ਸੋ ਇਸ ਮੀਟਿੰਗ ਜੋ ਅਲਾਸਕਾ ਦੇ ਵਿੱਚ ਹੋਣੀ ਹੈ, ਇਹ ਡੋਨਲਡ ਟਰੰਪ ਸਾਹਿਬ ਤੇ ਵਲਾਦੀਮੀਰ ਪੁਤਿਨ ਉੱਥੇ ਮਿਲਣਗੇ। ਸੋ ਇਸ ਮੀਟਿੰਗ ਦੇ ਉੱਪਰ ਦੁਨੀਆ ਭਰ ਦੀਆਂ ਨਿਗਾਹਾਂ ਲੱਗੀਆਂ ਹੋਈਆਂ ਨੇ ਕਿ ਇਸ ਮੀਟਿੰਗ ਦੇ ਵਿੱਚੋਂ ਕੀ ਨਿਕਲਦਾ ਹੈ, ਕਿਉਂਕਿ ਇਹਦੇ ਵਿੱਚ ਇਹ ਆ ਕਿ ਜਿਸ ਢੰਗ ਨਾਲ ਯੂਕਰੇਨ ਦੀ ਜੰਗ ਜੋ ਹੁਣ ਕਾਫੀ ਲੰਮੇ ਸਮੇਂ ਤੋਂ ਚੱਲ ਰਹੀ ਹੈ, ਇਹ ਬਹੁਤ ਵੱਡਾ ਨੁਕਸਾਨ ਹੋਇਆ ਤੇ ਇਸ ਜੰਗ ਨੂੰ ਰੋਕਣਾ ਇਸ ਮੀਟਿੰਗ ਦਾ ਇਹ ਮੁੱਖ ਮੰਤਵ ਦੱਸਿਆ ਜਾ ਰਿਹਾ। ਸੋ ਇਹਦੇ ਵਿੱਚ ਕੀ ਆ ਕਿ ਹੁਣ ਜਿਹੜਾ ਵਲਾਦੀਮੀਰ ਪੁਤਿਨ ਰਸ਼ੀਆ ਦਾ ਪੱਖ ਰੱਖਣਗੇ, ਵਿੱਚ ਜਿਹੜਾ ਟਰੰਪ ਸਾਹਿਬ ਜਿਹੜਾ ਜੰਗ ਨੂੰ ਰੋਕਣ ਵਾਸਤੇ ਵਿਚੋਲਗੀ ਕਰ ਰਹੇ ਨੇ, ਪਰ ਇਹਦੇ ਵਿੱਚ ਯੂਕਰੇਨ ਦਾ ਪੱਖ ਰੱਖਣ ਵਾਲਾ ਕੋਈ ਨਹੀਂ ਹੈ, ਕਿਉਂਕਿ ਉਹਨਾਂ ਦੇ ਰਾਸ਼ਟਰਪਤੀ ਜਾਂ ਕਿਸੇ ਹੋਰ ਨੁਮਾਇੰਦੇ ਨੂੰ ਇਸ ਮੀਟਿੰਗ 'ਚ ਸ਼ਾਮਲ ਨਹੀਂ ਕੀਤਾ ਗਿਆ। ਸੋ ਜ਼ਿਆਦਾ ਸੰਭਾਵਨਾ ਇਹੀ ਹੈ ਕਿ ਇਹਦੇ ਵਿੱਚ ਜੋ ਰਸ਼ੀਆ ਦੀ ਗੱਲ ਹੈ, ਜਿਸ ਢੰਗ ਨਾਲ ਰਸ਼ੀਆ ਚਾਹੁੰਦਾ ਆ ਵੀ ਇਹ ਨਾ ਤਾਂ ਯੂਕਰੇਨ ਨੈਟੋ ਦਾ ਮੈਂਬਰ ਬਣੇ ਜਾਂ ਜਿਹੜੇ ਖੇਤਰ ਉਹਨਾਂ ਦੇ ਕਬਜ਼ੇ ਹੇਠ ਨੇ, ਸੋ ਕਬਜ਼ਾ ਇਸ ਤਰੀਕੇ ਨਾਲ ਬਰਕਰਾਰ ਰਹੇ, ਸੋ ਉਹ ਚੀਜ਼ਾਂ ਉਹ ਮਨਵਾਉਣ ਦੀ ਕੋਸ਼ਿਸ਼ ਕਰੇਗਾ। ਅਮਰੀਕਾ ਦੇ ਹਿੱਤ ਉੱਥੇ ਵਿੱਚ ਜੋ ਰੇਅਰ ਅਰਥ ਮਿਨਰਲਸ ਨੇ ਉਹਨਾਂ ਦੇ ਉੱਪਰ ਨਿਗਾਹਾਂ ਨੇ। ਹੁਣ ਯੂਕਰੇਨ ਦਾ ਕਿਉਂਕਿ ਨੁਮਾਇੰਦਾ ਹੀ ਵਿੱਚ ਕੋਈ ਨਹੀਂ ਹੈ, ਸੋ ਕਿਸ ਢੰਗ ਨਾਲ ਉਹਨਾਂ ਦੇ ਪੱਖ ਨੂੰ ਰੱਖਿਆ ਜਾਊਗਾ, ਇਹ ਵੀ ਇੱਕ ਵੱਡਾ ਸਵਾਲ ਹੈ। ਸੋ ਇਹਦੇ ਵਿੱਚ ਨਾਲ ਇਹ ਵੀ ਹੈ ਕਿ ਅਗਰ ਰਸ਼ੀਆ ਮੰਨ ਜਾਂਦਾ ਆ ਉੱਥੇ ਇਹ ਸ਼ਾਂਤੀ ਲੈ ਕੇ ਆਉਣ ਵਾਸਤੇ ਜਾਂ ਸੀਜ਼ ਫਾਇਰ ਨੂੰ ਮੰਨ ਜਾਂਦਾ ਆ ਜਾਂ ਕੋਈ ਸਮਝੌਤਾ ਸਿਰੇ ਚੜ੍ਹ ਜਾਂਦਾ ਆ, ਸੋ ਉਹਦੇ ਨਾਲ ਇਹ ਜਿਵੇਂ ਭਾਰਤ ਦੇ ਉੱਪਰ ਟਰੰਪ ਸਾਹਿਬ ਨੇ ਤੇ ਪੰਜਾਹ ਪਰਸੈਂਟ ਟੈਰਿਫ ਲਾਉਣ ਦੀ ਗੱਲ ਕਹੀ ਸੀ ਵੀ ਤੁਸੀਂ ਇਹ ਰਸ਼ੀਆ ਦਾ ਜਿਹੜਾ ਤੇਲ ਖਰੀਦ ਰਹੇ ਹੋ, ਸੋ ਉਹਦੇ ਨਾਲ ਭਾਰਤ ਨੂੰ ਵੀ ਕਿਤੇ ਨਾ ਕਿਤੇ ਰਾਹਤ ਮਿਲ ਸਕਦੀ ਹੈ ਅਗਰ ਇਹ ਸਮਝੌਤਾ ਸਿਰੇ ਚੜ੍ਹਦਾ, ਕਿਉਂਕਿ ਅਗਰ ਸਮਝੌਤਾ ਹੀ ਹੋ ਗਿਆ ਫਿਰ ਉਹ ਸ਼ਰਤਾਂ ਵੀ ਜਿਹੜੀਆਂ ਲਾਈਆਂ ਜਾਣੀਆਂ ਨੇ ਵੀ ਰਸ਼ੀਆ ਤੋਂ ਤੇਲ ਨਾ ਖਰੀਦੋ, ਉਹ ਸ਼ਰਤਾਂ ਵੀ ਫਿਰ ਬੇਮਾਨੀਆਂ ਹੋ ਜਾਣਗੀਆਂ। ਤੇ ਬਾਕੀ ਦੇਖਦੇ ਹਾਂ ਵੀ ਕੀ ਇਸ ਮੀਟਿੰਗ ਚੋਂ ਨਿਕਲ ਕੇ ਸਾਹਮਣੇ ਆਉਂਦਾ।
ਜੀ ਪਧਿਆਣਾ ਸਾਹਿਬ, ਸੋ ਵਧਦੇ ਆਪਾਂ ਅਗਲੀ ਖਬਰ ਦੇ ਵੱਲ। ਸੋ ਹੁਣ ਸਾਡੇ ਪ੍ਰੋਵਿੰਸ ਦੀ ਹੈ ਜੀ, ਆਪਾਂ ਨੂੰ ਪਤਾ ਹੀ ਹੈ ਜੀ, ਕੋਵਿਡ ਆਇਆ, ਕੋਵਿਡ ਤੋਂ ਬਾਅਦ ਬਹੁਤ ਸਾਰਾ ਕੰਮ ਕਰਨ ਦਾ ਤਰੀਕਾ ਉਹ ਬਦਲ ਗਿਆ। ਬਹੁਤ ਸਾਰੇ ਕਾਰੋਬਾਰ ਜਾਂ ਜਿਹੜੇ EMPLOYEE ਸੀਗੇ ਜ਼ਿਆਦਾਤਰ ਕਾਮੇ, ਉਹ ਵਰਕ ਫਰੋਮ ਹੋਮ ਕੀਤਾ ਉਹਨਾਂ ਨੇ। ਸੋ ਹੁਣ ਡਗ ਫੋਰਡ ਉਹਨਾਂ ਵੱਲੋਂ ਕਾਮਿਆਂ ਨੂੰ ਵਾਪਸ ਦਫ਼ਤਰਾਂ 'ਚ ਪਰਤਣ ਦੇ ਆਦੇਸ਼ ਜਾਰੀ ਕੀਤੇ ਨੇ। ਕੀ ਲੋੜ ਪੈ ਗਈ ਪ੍ਰਧਾਨ ਸਾਹਿਬ, ਐਡਾ ਕੀ ਹੋ ਗਿਆ?
ਦੇਖੋ, ਜਦੋਂ ਕੋਵਿਡ ਨਾਈਨਟੀਨ ਦਾ ਸਮਾਂ ਚੱਲਦਾ ਸੀ ਤਾਂ ਉਸ ਸਮੇਂ ਸਾਨੂੰ ਪਤਾ ਵੀ ਹਾਲਾਤ ਇਸ ਤਰੀਕੇ ਦੇ ਬਣੇ ਹੋਏ ਸੀਗੇ, ਸੋ ਹਰੇਕ ਵਿਅਕਤੀ ਵਾਸਤੇ ਦਫ਼ਤਰ ਆਉਣਾ ਜਾਂ ਘਰੋਂ ਬਾਹਰ ਨਿਕਲਣਾ ਮੁਮਕਿਨ ਨਹੀਂ ਸੀਗਾ। ਸੋ ਉਸ ਸਮੇਂ ਸਰਕਾਰ ਨੇ ਚਾਹੇ ਫੈਡਰਲ ਲੈਵਲ ਤੇ ਸੀ ਚਾਹੇ ਪ੍ਰੋਵਿੰਸ਼ੀਅਲ ਲੈਵਲ ਤੇ ਸੀਗੇ, ਇਸ ਤਰੀਕੇ ਦੇ ਫੈਸਲੇ ਲਏ ਸੀਗੇ ਕਿ ਜੋ ਰਿਮੋਟ ਕੰਮ ਹੁੰਦਾ ਆ ਵੀ ਦੂਰ ਬੈਠੇ ਕੰਮ ਕਰਨਾ, ਸੋ ਇਹਨਾਂ ਚੀਜ਼ਾਂ ਨੂੰ ਇਜਾਜ਼ਤ ਦਿੱਤੀ ਗਈ ਸੀ। ਪਰ ਹੋਇਆ ਕੀ ਕਿ ਜਿਹੜੇ EMPLOYEES ਸੀਗੇ, ਜਿਹੜੇ ਇਸ ਢੰਗ ਨਾਲ ਜਿਨ੍ਹਾਂ ਨੇ ਕੰਮ ਕਰਨਾ ਸ਼ੁਰੂ ਕੀਤਾ, ਸੋ ਹੌਲੀ ਹੌਲੀ ਉਹਨਾਂ ਨੂੰ ਆਦਤਾਂ ਵੀ ਪੈ ਗਈਆਂ, ਉਹਨਾਂ ਨੂੰ ਚੰਗਾ ਵੀ ਲੱਗਣ ਲੱਗ ਗਿਆ ਵੀ ਕਿਤੇ ਜਾਣ ਦੀ ਲੋੜ ਨਹੀਂ ਹੈ, ਵੀ ਸਾਰਾ ਕੁਝ ਅਸੀਂ ਘਰ ਬੈਠੇ ਜਾਂ ਰਿਮੋਟਲੀ ਜਿਹੜਾ ਸਭ ਕੁਝ ਕਰੀ ਜਾ ਰਹੇ ਹਾਂ। ਪਰ ਹੁਣ Ontario ਸਰਕਾਰ ਨੇ ਇਹ ਐਲਾਨ ਕੀਤਾ, ਕਹਿੰਦੇ ਵੀ ਜਨਵਰੀ ਵੀਹ ਸੌ ਛੱਬੀ ਤੋਂ ਸੱਠ ਹਜ਼ਾਰ ਤੋਂ ਵੱਧ ਜਿਹੜੇ Ontario public service ਦੇ ਜਿਹੜੇ EMPLOYEES ਨੇ, ਸੋ ਕਹਿੰਦੇ ਵੀ ਉਹਨਾਂ ਨੂੰ ਦਫ਼ਤਰਾਂ ਵਿੱਚ ਪੂਰੇ ਸਮੇਂ ਵਾਸਤੇ ਵਾਪਸ ਆਉਣਾ ਪਊਗਾ। ਹਫ਼ਤੇ ਦੇ ਵਿੱਚ ਕਹਿੰਦੇ ਪੰਜ ਦਿਨ ਜਿਹੜੇ ਆ ਦਫ਼ਤਰਾਂ ਦੇ ਵਿੱਚ ਉਹਨਾਂ ਨੂੰ ਕੰਮ ਕਰਨਾ ਪਵੇਗਾ। ਸੋ ਇਹਨਾਂ ਦੇ ਦੇਖੋ, ਇਹ ਸਰਕਾਰ ਦਾ ਇਹਦੇ ਵਿੱਚ ਪੱਖ ਇਹ ਆ, ਕਹਿੰਦੇ ਵੀ ਜਦੋਂ EMPLOYEES ਦਫ਼ਤਰਾਂ ਦੇ ਵਿੱਚ ਇਕੱਠੇ ਹੁੰਦੇ ਆ, ਉੱਥੇ ਕੰਮ ਕਰਦੇ ਆ, ਸੋ ਕਹਿੰਦੇ ਉਹਨਾਂ ਦੇ ਵਿੱਚ ਤਾਲਮੇਲ ਵਧੀਆ ਬਣਦਾ। ਘਰ ਬੈਠ ਕੇ ਕਹਿੰਦੇ ਇੱਕ ਦੂਜੇ ਨੂੰ ਈਮੇਲ ਕਰ ਲਈ ਜਾਂ ਫੋਨ ਕਰ ਲਿਆ, ਉਹਦੇ ਨਾਲ ਕਹਿੰਦੇ ਤਾਲਮੇਲ ਵਧੀਆ ਨਹੀਂ ਬਣਦਾ। ਸੋ ਕਹਿੰਦੇ ਵੀ ਵਧੀਆ ਕੰਮ ਦਫ਼ਤਰ ਵਿੱਚ ਬੈਠ ਕੇ ਹੀ ਹੁੰਦਾ ਆ। ਤੇ ਕਹਿੰਦੇ ਜਿਹੜੇ ਨਵੇਂ ਕਰਮਚਾਰੀ ਹੁੰਦੇ ਨੇ, ਜਿਨ੍ਹਾਂ ਨੂੰ ਹਜੇ ਬਹੁਤਾ ਕੁਛ ਨਹੀਂ ਆਉਂਦਾ ਹੁੰਦਾ, ਉਹ ਵੀ ਕਹਿੰਦੇ ਤਾਂ ਹੀ ਬਿਹਤਰ ਢੰਗ ਨਾਲ ਸਿੱਖ ਸਕਦੇ ਨੇ ਅਗਰ ਉਹ ਦਫ਼ਤਰਾਂ ਦੇ ਵਿੱਚ ਆਪਣੇ ਸੀਨੀਅਰ EMPLOYEES ਦੇ ਨਾਲ ਕੰਮ ਕਰਨਗੇ। ਸੋ ਇਸ ਕਰਕੇ ਕਹਿੰਦੇ ਵੀ ਦਫ਼ਤਰਾਂ 'ਚ ਵਾਪਸ ਹੋਣ।
ਜੀ ਜੀ
ਦੇਖੋ, ਹੁਣ EMPLOYEES ਦੀ ਗੱਲ ਉਹੀ ਹੈ ਕਿ ਉਹਨਾਂ ਨੂੰ ਆਦਤਾਂ ਹੁਣ ਬਣ ਚੁੱਕੀਆਂ ਨੇ ਤੇ ਉਹ ਆਦਤਾਂ ਬਦਲਣਾ ਨਹੀਂ ਚਾਹੁੰਦੇ, ਜੋ ਚੱਲਦਾ ਉਹ ਕਹਿੰਦੇ ਠੀਕ ਹੈ। ਪਰ ਹੁਣ ਸਰਕਾਰ ਨੇ ਜੋ ਫੈਸਲਾ ਲਿਆ ਉਹਨਾਂ ਨੂੰ ਮੰਨਣਾ ਵੀ ਪਵੇਗਾ। ਸੋ ਇਹਦੇ ਨਾਲ ਥੋੜ੍ਹੇ ਆਰਥਿਕ ਪੱਖੋਂ ਵੀ ਅਸਰ ਪੈਣਗੇ, ਕਿਉਂਕਿ ਬਹੁਤ ਸਾਰੀਆਂ ਟੈਕਸੀ ਵਾਲੇ ਨੇ, ਉਬਰ ਵਾਲੇ ਨੇ, ਰੈਸਟੋਰੈਂਟ ਵਾਲੇ ਨੇ, ਸੋ ਉਹਨਾਂ ਨੂੰ ਵੀ ਫਾਇਦਾ ਹੋਊਗਾ, ਕਿਉਂਕਿ ਫਿਰ ਜਦੋਂ ਉਹਨਾਂ ਨੇ ਕੰਮ ਤੇ ਵਾਪਸ ਆਉਣਾ ਆ ਤਾਂ ਫਿਰ ਇਹਨਾਂ ਨੂੰ ਇਹ ਚੀਜ਼ਾਂ ਦੀ ਜਿਹੜੀ ਜ਼ਰੂਰਤ ਵੀ ਪਊਗੀ। ਹਰੇਕ ਕੋਲ ਆਪਣੀ ਗੱਡੀ ਨਹੀਂ ਵੀ ਹੁੰਦੀ, ਰੈਸਟੋਰੈਂਟ 'ਚ ਬਾਹਰ ਖਾਣੇ ਵੀ ਖਾਣਗੇ, ਸੋ ਇਹਦੇ ਨਾਲ ਹੋ ਸਕਦਾ ਵੀ ਥੋੜ੍ਹਾ ਬਹੁਤਾ ਟ੍ਰੈਫਿਕ ਵੀ ਜਿਹੜਾ ਵੱਧ ਸੜਕਾਂ ਦੇ ਉੱਪਰ ਨਜ਼ਰ ਆਵੇ।
ਜੀ ਜੀ ਬਹੁਤ ਵਧੀਆ ਪੁਆਇੰਟ ਦਿੱਤੇ ਆ ਪ੍ਰਧਾਨ ਸਾਹਿਬ ਵੀ ਆਰਥਿਕਤਾ ਨੂੰ ਕਿਵੇਂ ਹੁਲਾਰਾ ਮਿਲੂਗਾ। ਹਾਂਜੀ, ਚਲੋ ਉਹਨਾਂ ਨੇ ਤਾਂ ਆਪਣਾ ਇੱਕੋ ਚੀਜ਼ ਦੇਤੀ, ਪਰ ਇਹ ਜਿਹੜੇ ਪੁਆਇੰਟ ਤੁਸੀਂ ਦੱਸੇ ਨੇ, ਇਹ ਚੰਗੇ ਨੇ, ਸਾਰਿਆਂ ਲਈ ਚੰਗੇ ਨੇ। ਤੇ ਲਓ, ਕੰਜ਼ਰਵੇਟਿਵ ਵਾਲੇ ਪਹਿਲਾਂ ਤਾਂ ਜਿਹੜਾ ਜੀ ਕੁਛ ਨਾ ਕੁਛ ਇਹ ਵੀ ਆਪਣੀ ਇਨਪੁਟ ਪਾਉਂਦੇ ਰਹਿੰਦੇ ਨੇ ਔਰ ਚਾਹੀਦਾ ਵੀ ਹੈ। ਜੇ ਕਾਰਨੀ ਸਾਹਿਬ ਉਹਨਾਂ ਦੀ ਸਰਕਾਰ ਬਣੀ ਹੈ ਤਾਂ ਜਿਹੜੀਆਂ ਗਲਤ ਨੀਤੀਆਂ ਕੁਛ ਉਹਨਾਂ ਦੀਆਂ ਵੀ ਹੋਣਗੀਆਂ ਉਹ। ਤੇ ਹੁਣ ਇਲੈਕਟ੍ਰਿਕ ਵਹੀਕਲਸ ਦੇ ਬਾਰੇ ਦੇ ਵਿੱਚ ਖਬਰ ਸਾਹਮਣੇ ਆ ਰਹੀ ਹੈ ਪ੍ਰਧਾਨ ਸਾਹਿਬ। ਸੋ ਕੰਜ਼ਰਵੇਟਿਵ ਵਾਲੇ ਕਹਿੰਦੇ ਵੀ ਇਲੈਕਟ੍ਰਿਕ ਵਹੀਕਲ ਮੈਂਡੇਟ ਖਿਲਾਫ ਦੇਸ਼ ਵਿਆਪੀ ਅਭਿਆਨ ਚਲਾਉਣਗੇ ਜੀ ਉਹ।
ਦੇਖੋ, ਜਿਵੇਂ ਪਹਿਲਾਂ ਕਾਰਬਨ ਟੈਕਸ ਲਾਇਆ ਗਿਆ ਸੀ ਲਿਬਰਲ ਸਰਕਾਰ ਵੱਲੋਂ ਤੇ ਪੀਅਰ ਪੋਲੀਵਰ ਹੋਰਾਂ ਨੇ ਬਹੁਤ ਵੱਡਾ ਮੁੱਦਾ ਬਣਾਇਆ ਇਲੈਕਸ਼ਨ ਦੇ ਵਿੱਚ, ਇਹ ਵੱਡਾ ਮੁੱਦਾ ਇਸ ਨੂੰ ਬਣਾਇਆ ਸੀਗਾ। ਸੋ ਇਹਨੂੰ ਖਤਮ ਕਰਨ ਦੀ ਗੱਲ ਉਸ ਸਮੇਂ ਮਾਰਕ ਕਾਰਨੀ ਸਾਹਿਬ ਨੇ ਕੀਤੀ ਸੀ। ਤੇ ਹੁਣ ਕੀ ਆ ਕਿ ਉਸ ਤੋਂ ਬਾਅਦ ਹੁਣ ਜਿਹੜਾ ਇਲੈਕਟ੍ਰੋਨਿਕ ਵਹੀਕਲ ਮੈਂਡੇਟ ਹੈ, ਸੋ ਹੁਣ ਇਹਨੂੰ ਇੱਕ ਵੱਡਾ ਮੁੱਦਾ ਪੀਅਰ ਪੋਲੀਅਵ ਜਿਹੜਾ ਬਣਾ ਰਹੇ ਨੇ। ਸੋ ਇਹ ਕਹਿ ਰਹੇ ਨੇ, ਕਹਿੰਦੇ ਕਿ ਜੋ ਇਹ zero emission vehicle mandate programme ਹੈ, ਇਹ ਵੀਹ ਸੌ ਛੱਬੀ ਤੋਂ ਸ਼ੁਰੂ ਹੋਣਾ, ਅਗਲੇ ਸਾਲ ਤੋਂ ਇਹ ਪ੍ਰੋਗਰਾਮ ਸਟਾਰਟ ਹੋ ਰਿਹਾ। ਅਗਲੇ ਸਾਲ ਤੋਂ ਕੀ ਹੈ ਕਿ ਵੀਹ ਪਰਸੈਂਟ ਜਿਹੜੀਆਂ ਲਾਈਟ ਡਿਊਟੀ ਵਹੀਕਲਸ ਜਿਹੜੇ ਕੈਨੇਡਾ ਦੇ ਵਿੱਚ ਜਿਹੜੇ ਵਿਕਰੀ ਜਿਨ੍ਹਾਂ ਦੀ ਹੋਣੀ ਹੈ, ਉਹ ਇਲੈਕਟ੍ਰੋਨਿਕ ਹੋਣੇ ਚਾਹੀਦੇ, ਜ਼ੀਰੋ ਐਮਿਸ਼ਨ ਵਹੀਕਲਸ ਹੋਣੇ ਚਾਹੀਦੇ ਨੇ। ਹੁਣ ਇਹ ਵੀਹ ਸੌ ਛੱਬੀ ਤੋਂ ਕੀ ਆ ਕਿ ਵੀਹ ਪਰਸੈਂਟ ਹੋਣੇ ਚਾਹੀਦੇ ਨੇ ਕੁੱਲ ਵਿਕਰੀ ਦੇ ਜਿਹੜੇ ਜ਼ੀਰੋ ਐਮਿਸ਼ਨ ਵਾਲੇ ਵਹੀਕਲਸ ਨੇ। ਇਹ ਵੀਹ ਸੌ ਪੈਂਤੀ ਤੱਕ ਜਾ ਕੇ ਕੀ ਹੋਣਾ ਆ ਕਿ ਸੌ ਦੇ ਸੌ ਪਰਸੈਂਟ ਜਿਹੜੇ ਨੇ ਜ਼ੀਰੋ ਐਮਿਸ਼ਨ ਵਹੀਕਲਸ ਹੀ ਵੇਚੇ ਜਾ ਸਕਦੇ ਨੇ। ਸੋ ਇਹ ਇਲੈਕਟ੍ਰੋਨਿਕ ਵਹੀਕਲ ਜਿਹੜਾ ਮੈਂਡੇਟ ਹੈ, ਜਿਹੜਾ ਵੀਹ ਸੌ ਪੈਂਤੀ ਤੋਂ ਸੌ ਪਰਸੈਂਟ ਕਰਨਾ, ਅਗਲੇ ਸਾਲ ਤੋਂ ਵੀਹ ਪਰਸੈਂਟ ਕਰਨਾ, ਸੋ ਇਹਦੇ ਖਿਲਾਫ ਕਹਿੰਦੇ ਵੀ ਅਸੀਂ ਮੁਲਕ ਦੇ ਵਿੱਚ ਅਭਿਆਨ ਚਲਾਵਾਂਗੇ, ਲੋਕਾਂ ਨੂੰ ਅਵੇਅਰ ਕਰਾਂਗੇ। ਸੋ ਦੇਖੋ, ਇਹਦੇ ਵਿੱਚ ਇਸ ਸਰਕਾਰ ਦਾ ਤਾਂ ਇਹੀ ਪੱਖ ਹੈ ਕਿ ਜ਼ੀਰੋ ਐਮਿਸ਼ਨ ਵਾਲੇ ਵਹੀਕਲਸ ਹੋਣਗੇ ਤਾਂ ਇਹਦੇ ਨਾਲ ਜਿਹੜਾ ਸਾਡੇ ਇੱਥੇ ਜਿਹੜਾ ਪੋਲੂਸ਼ਨ ਵਗੈਰਾ ਆ ਉਹ ਘੱਟ ਹੋਊਗਾ। ਪਰ ਦੂਜੇ ਪਾਸੇ ਇੱਥੇ ਪੀਅਰ ਪੋਲੀਅਵ ਸਾਹਿਬ ਇਹ ਕਹਿ ਰਹੇ ਨੇ, ਕਹਿੰਦੇ ਵੀ ਇਹਦੇ ਨਾਲ ਹੋਣਾ ਕੀ ਆ ਵੀ ਇੱਥੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਕਹਿੰਦੇ ਨੌਕਰੀਆਂ ਜਿਹੜੀਆਂ ਜਾਣੀਆਂ ਗਈਆਂ ਤੇ ਕਹਿੰਦੇ ਬਹੁਤ ਸਾਰੇ ਪਿੰਡ ਤਾਂ ਜਿਹੜੇ ਇਹੋ ਜਿਹੇ ਨੇ, ਇਹ ਜਿਹੜੇ ਪਿੰਡਾਂ ਦੇ ਪਿੰਡ ਖਤਮ ਹੋ ਜਾਣਗੇ ਕਿਉਂਕਿ ਉਹ ਉਹਨਾਂ ਦੀਆਂ ਪੂਰੀ ਦੀ ਪੂਰੀਆਂ ਜੌਬਸ ਤੇ ਚਲੀ ਜਾਣਗੀਆਂ। ਨਾਲ ਇਹ ਕਹਿੰਦੇ ਨੇ ਵੀ ਜਿਹੜੇ ਸਾਡੇ ਕਸਟਮਰਸ ਨੇ, ਕਹਿੰਦੇ ਵੀ ਉਹਨਾਂ ਕੋਲ ਚੁਆਇਸ ਨਹੀਂ ਰਹਿ ਜਾਣੀ, ਉਹਨਾਂ ਨੂੰ ਧੱਕੇ ਦੇ ਨਾਲ ਕਹਿੰਦੇ ਇਹੋ ਜਿਹੀਆਂ ਗੱਡੀਆਂ ਜਿਹੜੀਆਂ ਵੇਚਣੀਆਂ ਜਾ ਰਹੀਆਂ ਨੇ।
ਜੀ।
ਸੋ ਇੱਥੇ ਇਹ ਬਹੁਤ ਸਾਰੇ ਜੋ ਆਟੋ ਇੰਡਸਟਰੀ ਨਾਲ ਜੁੜੇ ਹੋਏ ਲੋਕ ਨੇ, ਸੋ ਉਹਨਾਂ ਦਾ ਵੀ ਇੱਕ ਕਿਤੇ ਨਾ ਕਿਤੇ ਇਹ ਮਨ ਇਸ ਤਰੀਕੇ ਦਾ ਹੈਗਾ ਵੀ ਇਹ ਧੱਕੇ ਦੇ ਨਾਲ ਜਿਹੜਾ ਇਹੋ ਜਿਹਾ ਮੈਂਡੇਟ ਨਾ ਥੋਪਿਆ ਜਾਵੇ। ਹੁਣ ਗੱਲ ਇਹ ਆ ਕਿ ਇਹ ਇਹ ਮੁੱਦੇ ਨੂੰ ਇੱਕ ਪਾਸੇ ਐਨਵਾਇਰਮੈਂਟ ਨਾਲ ਜੋੜਿਆ ਜਾ ਰਿਹਾ। ਪੀਅਰ ਪੋਲੀਅਵ ਸਾਹਿਬ ਕਹਿੰਦੇ ਨੇ ਸਰਕਾਰਾਂ ਧੱਕਾ ਕਰ ਰਹੀਆਂ ਨੇ, ਲੋਕਾਂ ਕੋਲ ਉਹਨਾਂ ਦੀ ਜਿਹੜੀ ਆਜ਼ਾਦੀ ਹੈ ਉਹ ਖੋਈ ਜਾ ਰਹੀ ਹੈ, ਇਹਦੇ ਨਾਲ ਕਹਿੰਦੇ ਆ ਵੀ ਜੌਬਸ ਬਹੁਤ ਕੈਨੇਡਾ ਵਿੱਚ ਜਾਣਗੀਆਂ। ਹੁਣ ਇਹ ਲੋਕਾਂ ਨੇ ਡਿਸਾਈਡ ਕਰਨਾ ਵੀ ਕਿਹੜਾ ਪੱਖ ਉਹਨਾਂ ਨੂੰ ਠੀਕ ਲੱਗਦਾ ਆ, ਜਾਂ ਸਰਕਾਰ ਅੱਗੇ ਜਾ ਕੇ ਇਸ ਤਰੀਕੇ ਦੀ ਅਗਰ ਇਸ ਨੂੰ ਵੱਡਾ ਮੁੱਦਾ ਬਣਾਉਣ ਦੇ ਵਿੱਚ ਪੀਅਰ ਪੋਲੀਅਵ ਕਾਮਯਾਬ ਹੁੰਦੇ ਨੇ, ਸੋ ਉਹਨਾਂ ਦਾ ਕੀ ਪੱਖ ਰਹੂਗਾ।
ਜੀ ਜੀ
ਨਾਲ ਪੀਅਰ ਪੋਲੀਅਵ ਸਾਹਿਬ ਹੁਣਾਂ ਨੇ ਜੋ ਕੈਨੇਡੀਅਨ ਫੈਡਰਲ ਸਰਕਾਰ ਹੈ ਜੋ I S I S ਨਾਲ ਜੁੜੀਆਂ ਹੋਈਆਂ ਅੱਠ ਔਰਤਾਂ ਸੀਆਂ। ਸੋ ਇਹਨਾਂ ਦੇ ਵਿੱਚ ਪਿੰਦਰ ਜੀ ਕੀ ਹੋਇਆ ਸੀਗਾ ਕਿ ਇਹ ਕੈਨੇਡੀਅਨ ਔਰਤਾਂ ਗਈਆਂ, ਸੀਰੀਆ ਦੇ ਵਿੱਚ ਗਈਆਂ, ਉੱਥੇ ਜਾ ਕੇ ਇਹਨਾਂ ਨੇ ਕੀ ਕੀਤਾ ਵੀ I S I S ਜਿਹੜਾ ਕਿ ਅੱਤਵਾਦੀ ਸੰਗਠਨ ਹੈ ਉਹਨੂੰ ਉਹਨਾਂ ਨੇ ਜੁਆਇਨ ਕੀਤਾ, ਸ਼ਾਮਲ ਹੋਈਆਂ ਤੇ ਬਾਅਦ ਦੇ ਵਿੱਚ ਜਿਹੜਾ ਸੀਗਾ ਵੀ ਇਹਨਾਂ ਨੂੰ ਉੱਥੇ ਜਿਹੜਾ ਸੀਗਾ ਕੁਰਦਿਸ਼ ਫੌਜਾਂ ਨੇ ਜਿਹੜਾ ਸੀ ਮਿਡਲ ਈਸਟ ਦੇ ਵਿੱਚੋਂ ਫੜ ਲਿਆ ਸੀ, ਉਹਨਾਂ ਦੇ ਕਬਜ਼ੇ ਦੇ ਵਿੱਚ ਸੀ। ਇਹ ਵਾਪਸ ਇਹਨਾਂ ਨੂੰ ਤੇ ਇਹਨਾਂ ਦੇ ਜਿਹੜੇ ਬੱਚਿਆਂ ਨੂੰ ਕੈਨੇਡਾ ਲਿਆਂਦਾ ਗਿਆ। ਕਹਿੰਦੇ ਵੀ ਇੱਕ ਲੱਖ ਸੱਤਰ ਹਜ਼ਾਰ ਤੋਂ ਵੱਧ ਡਾਲਰ ਜਿਹੜੇ ਆ ਇੱਥੇ ਖਰਚੇ ਗਏ ਨੇ ਉਹਨਾਂ ਵਾਸਤੇ। ਕਹਿੰਦੇ ਵਾਈਨ, ਆਈਸਕ੍ਰੀਮਾਂ, ਮਠਿਆਈਆਂ, ਇਹ ਵੱਡੇ ਹੋਟਲਾਂ ਦੇ ਵਿੱਚ ਉਹਨਾਂ ਦੀ ਰਿਹਾਇਸ਼ ਰੱਖੀ ਗਈ। ਹੁਣ ਇਹ ਜਿਹੜਾ ਖਰਚਾ ਉਹਨਾਂ ਲੋਕਾਂ ਤੇ ਕੀਤਾ ਗਿਆ ਜਿਹੜਾ ਕਿ ਕੈਨੇਡਾ ਦੇ ਨਾਲ ਇੱਕ ਤਰੀਕੇ ਨਾਲ ਜੋ ਕੈਨੇਡਾ ਦੇ ਜਿਹੜੇ ਕਨਸਟੀਟਿਊਸ਼ਨ ਨੂੰ ਗਦਾਰੀ ਕਰਕੇ ਦੂਜੇ ਮੁਲਕ ਦੇ ਵਿੱਚ ਅੱਤਵਾਦੀ ਸਰਗਰਮੀ ਵਿੱਚ ਹਿੱਸਾ ਲੈਣ ਗਏ ਨੇ, ਸੋ ਇਹੋ ਜਿਹੇ ਲੋਕਾਂ ਦੇ ਨਾਲ ਇੰਨਾ ਖਰਚਾ ਕਰਕੇ ਵੀਆਈਪੀ ਟ੍ਰੀਟਮੈਂਟਾਂ ਦੇਣੀਆਂ, ਸੋ ਇਸ ਮੁੱਦੇ ਨੂੰ ਵੀ ਕੱਲ ਪੀਅਰ ਪੋਲੀਵਰ ਨੇ ਚੁੱਕਿਆ ਹੈ।
ਜੀ ਪ੍ਰਧਾਨ ਸਾਹਿਬ, ਇਹ ਪ੍ਰਧਾਨ ਸਾਹਿਬ ਜਿਹੜੀ ਖਬਰ ਹੈ, ਵੈਸੇ ਜੇ ਜੇ ਉੱਥੇ ਭਾਰਤ ਦੇ ਵਿੱਚ ਆਹ ਕੁਛ ਹੋਇਆ ਹੁੰਦਾ ਨਾ, ਉੱਥੇ ਜਿਹੜੇ ਰਾਸ਼ਟਰਵਾਦ ਵਾਲੇ ਆ ਉਹਨਾਂ ਨੇ ਗਦਾਰ ਯੇ ਵੋ ਕਹਿ ਕਹਿ ਕੇ ਪਤਾ ਨਹੀਂ ਕਿੱਡਾ ਕਿੱਡਾ ਉੱਥੇ ਟਾਰਾਂ ਮਾਰਨੀਆਂ ਸੀਗੀਆਂ ਮੀਡੀਆ ਦੇ ਵਿੱਚ। ਹਾਂ, ਪਰ ਉਹ ਪਰ ਜਿਹੜਾ ਇੰਨਾ ਖਰਚਾ ਤੁਸੀਂ ਇਹਦੇ ਵਿੱਚ ਦੱਸਿਆ ਵੀ I S I S ਨਾਲ ਜੁੜੀਆਂ ਹੋਈਆਂ ਔਰਤਾਂ ਨੂੰ ਦੁਬਾਰੇ ਕੈਨੇਡਾ 'ਚ ਲਿਆਉਣ ਦੇ ਲਈ ਉਹਨਾਂ ਨੂੰ ਹੋਟਲ 'ਚ ਰੱਖਣਾ, ਮਹਿੰਗੇ ਖਾਣੇ, ਕੱਪੜੇ ਲੀੜੇ, ਕਿੰਨੇ ਲੱਖਾਂ ਡਾਲਰ ਉਹਨਾਂ ਤੇ ਜਿਹੜੇ ਆ ਜੀ ਉਹ ਖਰਚ ਕਰ ਦਿੱਤੇ ਸੀਗੇ। ਚਲੋ ਆਉਣ ਵਾਲੇ ਦਿਨਾਂ 'ਚ ਦੇਖਦੇ ਹਾਂ ਵੀ ਇਹ ਵੀ ਖਬਰ ਹੁਣ ਅੱਗੇ ਜਾ ਕੇ ਸੁਰਖੀਆਂ ਬਟੋਰਦੀ ਆ ਕਿ ਨਹੀਂ ਬਟੋਰਦੀ ਹੈਗੀ। ਅਗਲੀ ਖਬਰ ਦੀ ਗੱਲਬਾਤ ਕਰੀਏ ਤਾਂ ਪ੍ਰਧਾਨ ਸਾਹਿਬ ਆਪਾਂ ਤਾਂ ਸਾਂਝ ਪਾ ਲੈਂਦੇ ਹਾਂ। ਸੋ ਅਗਲੀ ਖਬਰ ਇਹ ਵੀ ਅਮਰੀਕਾ ਦੇ ਵਿੱਚੋਂ ਹੈ ਜੀ ਇਹ। ਸੋ ਪੰਜ ਭਾਰਤੀਆਂ ਤੇ ਦੋਸ਼ ਲੱਗੇ ਨੇ। ਪ੍ਰਧਾਨ ਸਾਹਿਬ, ਅਮਰੀਕਾ ਦੀ ਵੈਸੇ ਜਿੰਨੀਆਂ ਖਬਰਾਂ ਆਉਂਦੀਆਂ ਨੇ ਔਰ ਉੱਥੇ ਠੱਗੀਆਂ ਠੋਰੀਆਂ ਦੇ ਲਈ, ਉੱਥੇ ਦੀ ਸਿਸਟਮ ਨੂੰ ਚੂਨਾ ਲਾਉਣ ਦੇ ਲਈ ਤੇ ਭਾਰਤੀਆਂ ਦੇ ਨਾਂ ਬਹੁਤ ਅੱਗੇ ਆਉਂਦੇ ਨੇ। ਹੁਣ ਫੇਰ ਆ ਗਏ ਜੀ, ਇਹ ਪੰਜ ਦੇ ਉੱਤੇ ਲੱਗੇ ਨੇ ਜੀ ਕਹਿੰਦੇ ਦੋਸ਼।
ਦੇਖੋ, ਇਸ ਤਰ੍ਹਾਂ ਕਿ ਅਮਰੀਕਾ ਦੇ ਵਿੱਚ ਤਕਰੀਬਨ ਚਾਰ ਮਿਲੀਅਨ ਦੇ ਕਰੀਬ ਭਾਰਤੀ ਮੂਲ ਦੇ ਲੋਕ ਉੱਥੇ ਰਹਿੰਦੇ ਨੇ। ਸੋ ਜਿਵੇਂ ਅਸੀਂ ਕੈਨੇਡਾ 'ਚ ਦੇਖਦੇ ਹਾਂ ਕਿ ਇੱਥੇ ਇਨਵੋਲਵਮੈਂਟ ਬੜੀ ਹੋ ਰਹੀ ਤੇ ਪੰਜਾਬੀਆਂ ਦੇ ਬੜੇ ਨਾਮ ਆ ਰਹੇ ਨੇ, ਸੋ ਅਮਰੀਕਾ ਦੇ ਵਿੱਚ ਜ਼ਿਆਦਾ ਗੈਰ ਪੰਜਾਬੀ ਜਿਹੜੇ ਨੇ, ਕਿਉਂਕਿ ਉਹਨਾਂ ਦੀ ਵਸੋਂ ਬਹੁਤ ਜ਼ਿਆਦਾ ਹੈ ਉੱਥੇ, ਸੋ ਨਾਮ ਪਿਛਲੇ ਸਮੇਂ ਤੋਂ ਕਾਫੀ ਇਸ ਤਰੀਕੇ ਦੇ ਆ ਰਹੇ ਨੇ, ਵੱਖ-ਵੱਖ ਤਰੀਕੇ ਦੇ ਜਿਹੜੇ ਫਰਾਡਸ ਉੱਥੇ ਹੋ ਰਹੇ ਨੇ ਤੇ ਜਾਂ ਜਿਹੜੇ ਇਸ ਤਰੀਕੇ ਦੇ ਜਿਹੜਾ ਹਿਊਮਨ ਟ੍ਰੈਫਿਕਿੰਗ ਦੇ ਮਾਮਲੇ ਨੇ, ਸੋ ਇਹਦੇ ਵਿੱਚ ਵੀ ਕਾਫੀ ਨਾਮ ਆ ਰਹੇ ਨੇ। ਹੁਣ ਇਹ ਜੋ ਮਾਮਲਾ ਆ ਨਬਾਸਕਾ ਜਿਹੜਾ ਸਟੇਟ ਹੈ ਅਮਰੀਕਾ ਦਾ, ਸੋ ਉੱਥੋਂ ਆਈ ਹੈ ਕਿ ਸੋ ਉੱਥੇ ਜੋ ਇਹ ਪੰਜ ਜਣੇ ਜਿਹੜੇ ਭਾਰਤੀ ਮੂਲ ਦੇ ਨੇ, ਸੋ ਉਹਨਾਂ ਨੂੰ ਕਹਿੰਦੇ ਗ੍ਰਿਫਤਾਰ ਕੀਤਾ ਗਿਆ। ਇਹਨਾਂ ਦੇ ਕਬਜ਼ੇ ਚੋਂ ਦਸ ਨਾਬਾਲਗ ਨੇ ਤੇ ਜਿਹੜੇ ਸਤਾਰਾਂ ਬਾਲਗ ਨੇ, ਟੋਟਲ ਸਤਾਈ ਜਣਿਆਂ ਨੂੰ ਬਚਾਇਆ ਗਿਆ। ਸੋ ਐਲੀਗੇਸ਼ਨਸ ਕੀ ਨੇ ਕਿ ਜੋ ਨੈਬਰਾਸਕਾ ਆ, ਸੋ ਉਹਦੇ ਹੋਟਲਾਂ ਦੇ ਵਿੱਚ ਕਹਿੰਦੇ ਮਨੁੱਖੀ ਤਸਕਰੀ ਦਾ ਕੰਮ ਚੱਲ ਰਿਹਾ ਸੀਗਾ।
ਸੋ ਇਹਦੇ ਵਿੱਚ ਜਬਰੀ ਮਜ਼ਦੂਰੀ ਕਰਾਈ ਜਾਂਦੀ ਸੀ, ਧੱਕੇ ਨਾਲ ਮਜ਼ਦੂਰੀ ਕਰਾਉਣੀ, ਜਿਨਸੀ ਸ਼ੋਸ਼ਣ ਵੀ ਕੀਤਾ ਜਾਂਦਾ ਸੀਗਾ ਤੇ ਗੈਰ ਕਾਨੂੰਨੀ ਕਹਿੰਦੇ ਪ੍ਰਵਾਸੀਆਂ ਨੂੰ ਪਨਾਹ ਦੇਣ ਦੇ ਦੋਸ਼ ਵੀ ਸੀਗੇ।
ਜੀ,
ਕੁਝ ਡਰੱਗ ਨਾਲ ਰਿਲੇਟਡ ਐਲੀਗੇਸ਼ਨਸ ਵੀ ਜਿਹੜੇ ਇਹਨਾਂ ਦੇ ਵਿੱਚ ਕੁਝ ਲੋਕਾਂ ਤੇ ਲੱਗੇ ਗਏ ਨੇ। ਸੋ ਇਹਦੇ ਵਿੱਚ ਕਹਿੰਦੇ ਵੀ ਦਸ ਨਾਬਾਲਗ, ਸਤਾਰਾਂ ਬਾਲਗਾਂ ਨੂੰ ਜਿਹੜਾ ਬਚਾਇਆ ਗਿਆ ਤੇ ਇਹਨਾਂ ਵਿੱਚੋਂ ਕੁਝ ਦੀ ਉਮਰ ਕਹਿੰਦੇ ਸਿਰਫ ਬਾਰਾਂ ਕੁ ਸਾਲ ਦੇ ਕਰੀਬ ਸੀ। ਦੇਖੋ, ਬਾਰਾਂ ਕੁ ਸਾਲ ਦੇ ਲੋਕਾਂ ਨੂੰ, ਜਿਹੜੇ ਬੱਚੇ ਨੇ, ਉਹਨਾਂ ਨੂੰ ਬੰਧਕ ਬਣਾ ਕੇ ਰੱਖਿਆ ਗਿਆ ਸੀਗਾ। ਜਿਹੜੇ ਲੋਕ ਗ੍ਰਿਫਤਾਰ ਤੇ ਚਾਰਜ ਕੀਤੇ ਗਏ ਨੇ, ਉਹਦੇ ਵਿੱਚ ਕੈਂਟਾ ਕੁਮਾਰ ਚੌਧਰੀ ਹੈ ਤੇ ਇੱਕ ਰਸ਼ਮੀ ਅਜੀਤ ਸਮਾਨੀ ਹੈ, ਅਮਿਤ ਪ੍ਰਹਲਾਦ ਭਾਈ ਚੌਧਰੀ ਹੈ, ਅਮਿਤ ਬਾਬੂ ਭਾਈ ਚੌਧਰੀ ਹੈ, ਮਹੇਸ਼ ਕੁਮਾਰ ਚੌਧਰੀ ਹੈ।
ਜੀ।
ਸੋ ਇਹ ਪੰਜ ਜਣੇ ਆ ਜਿਨ੍ਹਾਂ ਦੇ ਉੱਪਰ ਜਿੱਥੇ ਇਹ ਵੱਖ-ਵੱਖ ਚਾਰਜ ਲੱਗੇ ਨੇ। ਇਹਦੇ ਵਿੱਚ ਫੈਡਰਲ ਜਾਂਚ ਬਿਊਰੋ ਜਿਹੜਾ ਐਫ ਬੀ ਆਈ ਹੈ, ਹੋਮਲੈਂਡ ਸਿਕਿਉਰਿਟੀ ਹੈ। ਸੋ ਇਹਨਾਂ ਨੇ ਬਾਰਾਂ ਅਗਸਤ ਨੂੰ ਜਿਹੜੇ ਚੌਦਾਂ ਵੱਖ-ਵੱਖ ਕਮਰਸ਼ੀਅਲ ਜਿਹੜੇ ਸਥਾਨ ਨੇ ਤੇ ਦੋ ਰਿਹਾਇਸ਼ੀ ਜਿਹੜੀਆਂ ਸਥਾਨ ਨੇ, ਸੋ ਉਹਨਾਂ ਦੇ ਉੱਪਰ ਤਲਾਸ਼ੀ ਲਈ ਸੀ।
ਜੀ।
ਸੋ ਇਹਦੇ ਵਿੱਚ ਜਿਹੜੇ ਆ ਇਹ ਵੱਖ-ਵੱਖ ਲੋਕ ਜਿਹੜੇ ਨੇ, ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਸੋ ਹੋਟਲਾਂ 'ਚ ਕਹਿੰਦੇ ਵੀ ਜਿਨਸੀ ਸ਼ੋਸ਼ਣ ਵੀ ਹੁੰਦਾ ਸੀ, ਤਸਕਰ ਵੀ ਹੁੰਦੀ ਸੀ, ਜਿਹੜੇ ਨਸ਼ੀਲੇ ਪਦਾਰਥ ਸੀਗੇ ਸੋ ਇਹ ਵੀ ਵੰਡੇ ਜਾਂਦੇ ਸੀ। ਕਾਫੀ ਕੁਛ ਜਿਹੜੇ ਐਲੀਗੇਸ਼ਨ ਇਹਨਾਂ ਦੇ ਖਿਲਾਫ ਲੱਗੇ ਨੇ। ਸੋ ਇਹਨਾਂ ਤੋਂ ਇਲਾਵਾ ਇੱਥੋਂ ਵੀ ਪਿੰਦਰ ਜੀ ਇੱਕ ਖਬਰ ਜਿਹੜੀ ਅੰਟਾਰੀਓ ਦੇ ਨਾਲ ਸੰਬੰਧਿਤ ਵੀ ਹੈ, ਇਸੇ ਤਰੀਕੇ ਦੀ ਖਬਰ ਹੈ। ਸੋ ਇੱਥੇ ਕੀ ਸੀਗਾ ਕਿ ਇੱਕ ਮਾਮਲਾ ਸਾਹਮਣੇ ਆ ਰਿਹਾ ਸੀਗਾ ਜਿਹੜਾ ਚਾਈਲਡ ਪੋਰਨੋਗ੍ਰਾਫੀ ਦੇ ਨਾਲ ਸੰਬੰਧਿਤ ਮਾਮਲਾ ਸੀਗਾ। ਸੋ ਉਹਦੇ ਵਿੱਚ ਵੀ ਜੋ ਇੱਥੇ ਦੀ ਸਾਡੀਆਂ ਲੋਕਲ ਪੁਲਿਸ ਇਨਫੋਰਸਮੈਂਟ ਨੇ, ਸੋ ਇਹਨਾਂ ਨੇ ਆਸਟ੍ਰੇਲੀਆ ਦੇ ਨਾਲ ਜਿਹੜੀ ਸੰਬੰਧਿਤ ਉੱਥੇ ਦੀ ਏਜੰਸੀਜ਼ ਨੇ, ਸੋ ਉਹਨਾਂ ਦੇ ਨਾਲ ਰਲ ਕੇ ਇਹ ਇਨਵੈਸਟੀਗੇਸ਼ਨ ਕੀਤੀ ਹੈ। ਕਹਿੰਦੇ ਵੀ ਇੱਕ ਸ਼ਖਸ ਹੈ ਜਿਹਦਾ ਨਾਮ ਪੀਟਰ ਪੈਟਲਾਕਸ ਹੈ, ਇਕਤਾਲੀ ਸਾਲ ਉਮਰ ਹੈ, ਪਿਕਰਿੰਗ ਦਾ ਰਹਿਣ ਵਾਲਾ ਆ। ਸੋ ਇਹਨੇ ਆਪਣੀ ਉਮਰ ਜਿਹੜੀ ਆ ਇਹ ਸੋਸ਼ਲ ਮੀਡੀਆ ਤੇ ਘੱਟ ਦਿਖਾਈ ਹੋਈ ਸੀ, ਆਈਡੀ ਇੱਕ ਬਣਾਈ ਹੋਈ ਸੀ ਕਿ ਜਿਹੜੀ ਕ੍ਰੇਵਿੰਗ ਜੌਕਸ ਦੇ ਨਾਂ ਤੇ ਸੀਗੀ ਤੇ ਸੋਲਾਂ ਸਾਲ ਤੋਂ ਘੱਟ ਉਮਰ ਦੇ ਬੱਚਿਆਂ ਨੂੰ ਇਹ ਟਾਰਗੇਟ ਕਰਦਾ ਸੀਗਾ ਤੇ ਉਹਨਾਂ ਦੀਆਂ ਫਿਰ ਇਸ ਤਰੀਕੇ ਦੀਆਂ ਅਸ਼ਲੀਲ ਵੀਡੀਓ ਫਿਲਮਾਂ ਜਿਹੜਾ ਬਣਾਉਣ ਦਾ ਕੰਮ ਕਰਦਾ ਸੀਗਾ। ਬੜਾ ਸੰਗੀਨ ਕਹਿੰਦੇ ਮਾਮਲਾ ਸੀਗਾ।
ਜੀ।
ਤਾਂ ਇਹਨੂੰ ਹੁਣ ਆਸਟ੍ਰੇਲੀਆ ਦੀ ਏਜੰਸੀਆਂ ਦੇ ਨਾਲ ਰਲ ਕੇ ਗ੍ਰਿਫਤਾਰ ਕੀਤਾ ਗਿਆ। ਸੋ ਇਸੇ ਤਰੀਕੇ ਦੇ ਨਾਲ ਟੀਟੀਸੀ ਜਿਹੜੀ ਬੱਸਾਂ ਨੇ, ਸੋ ਉਹਦੇ ਵਿੱਚ ਸੈਕਸੁਅਲ ਅਸੌਲਟ ਦੇ ਮਾਮਲੇ ਵਿੱਚ ਇੱਕ ਛੱਬੀ ਸਾਲਾਂ ਦਾ ਜਿਹੜਾ ਇਹ ਸ਼ੇਸ਼ਮ ਰਾਜੂ ਸਰੀ ਕੌਂਦਾ, ਸੋ ਇਹਨੂੰ ਅਰੈਸਟ ਕੀਤਾ ਗਿਆ।
ਜੀ।
ਸੋ ਇਹ ਕੁਛ ਇੱਥੇ ਦੀਆਂ ਲੋਕਲ ਖਬਰਾਂ ਸੀਗੀਆਂ। ਸੋ ਓਵਰਆਲ ਜਿਹੜੀਆਂ ਇਹ ਖਬਰਾਂ ਜਿਹੜੀਆਂ ਨੇ ਕਾਫੀ ਇਸ ਤਰੀਕੇ ਦੀ ਮੰਦਭਾਗੀਆਂ ਹੁੰਦੀਆਂ ਨੇ, ਜਿਹਦੇ ਵਿੱਚ ਸੈਕਸੁਅਲ ਅਸੌਲਟ ਦੇ ਮਾਮਲੇ ਹੋਣ ਜਾਂ ਕਿਸੇ ਨਾ ਕਿਸੇ ਢੰਗ ਦੇ ਨਾਲ ਅਗਰ ਬੱਚਿਆਂ ਨੂੰ ਟਾਰਗੇਟ ਜਿਹੜਾ ਉਹ ਕੀਤਾ ਜਾਂਦਾ।
ਜੀ ਜੀ।
ਤੇ ਨਾਲ ਇੱਕ ਖਬਰ ਅਮਰੀਕਾ ਤੋਂ ਹੋਰ ਆ ਰਹੀ ਹੈ ਪਿੰਦਰ ਜੀ, ਉਹਦੇ ਵਿੱਚ ਜੋ ਲਾਰੈਂਸ ਬਿਸ਼ਨੋਈ ਗੈਂਗ ਹੈ, ਸੋ ਉਹਦੇ ਨਾਲ ਸੰਬੰਧਿਤ ਜਿਹੜਾ ਕਿ ਇੱਕ ਨਾਦਰ ਸ਼ਾਹ ਦਾ ਕਤਲ ਹੋਇਆ ਸੀਗਾ, ਇੱਕ ਬਲਾਸਟ ਦੀ ਸਾਜ਼ਿਸ਼ ਰਚੀ ਗਈ ਸੀ।
ਜੀ। ਜੀ।
ਸੋ ਲਾਰੈਂਸ ਬਿਸ਼ਨੋਈ ਗਰੁੱਪ ਦਾ ਕਾਫੀ ਕਰੀਬੀ ਹੈ, ਕਹਿੰਦੇ ਰਣਦੀਪ ਮਲਿਕ ਇਸ ਦਾ ਨਾਮ ਹੈ।
ਜੀ।
ਸੋ ਐਫ ਬੀ ਆਈ ਨੇ ਅਮਰੀਕਾ ਦੇ ਵਿੱਚੋਂ ਇਸ ਨੂੰ ਗ੍ਰਿਫਤਾਰ ਕੀਤਾ ਆ।
ਜੀ।
ਸੋ ਜੋ ਇਹ ਰਣਦੀਪ ਮਲਿਕ ਆ, ਇਹ ਜੈਕਸਨ ਪੈਰਿਸ਼ ਕਰੈਕਸ਼ਨਲ ਸੈਂਟਰ ਤੋਂ ਗ੍ਰਿਫਤਾਰ ਹੋਇਆ। ਹੁਣ ਇਹਨੂੰ ਭਾਰਤ ਦੇ ਹਵਾਲੇ ਕੀਤਾ ਜਾਊਗਾ।
ਜੀ ਜੀ
ਸੋ ਇਹ ਬੇਸਿਕਲੀ ਜਿਹੜਾ ਸੀ ਭਾਰਤ ਦੇ ਹਰਿਆਣਾ ਦੇ ਨਾਲ ਸੰਬੰਧਿਤ ਸੀਗਾ। ਇੱਥੇ ਇਹ ਮਹਾਕਾਲ ਟਰਾਂਸਪੋਰਟੇਸ਼ਨ ਦੇ ਨਾਲ ਜੁੜਿਆ ਹੋਇਆ ਸੀਗਾ। ਸੋ ਬਹੁਤ ਸਾਰੀਆਂ ਗੈਂਗ ਰਿਲੇਟਡ ਐਕਟੀਵਿਟੀ ਦੇ ਵਿੱਚ ਇਹ ਇਨਵੋਲਵ ਸੀਗਾ।
ਬਹੁਤ ਬਹੁਤ ਧੰਨਵਾਦ ਪ੍ਰਾਣ ਸਾਹਿਬ, ਕੱਲੀ ਕੱਲੀ ਖਬਰ ਤੁਸੀਂ ਸਾਂਝੀ ਕੀਤੀ। ਪ੍ਰਾਣ ਸਾਹਿਬ ਦੇ ਨਾਲ ਕੋਈ ਵੀ ਗੱਲਬਾਤ ਕਰਨੀ ਹੋਵੇ, ਖਾਸ ਕਰਕੇ ਪ੍ਰੋਫੈਸ਼ਨਲ ਟਰੱਕ ਲੋਨ ਦੀਆਂ ਸੇਵਾਵਾਂ ਦਿੰਦੇ ਨੇ, ਚਾਰ ਇੱਕ ਛੇ ਅੱਠ ਅੱਠ ਚਾਰ ਛਿਆਨਵੇਂ ਅਠਾਨਵੇਂ ਦੇ ਉੱਤੇ ਸਰਦਾਰ ਕੁਲਤਾਨ ਸਿੰਘ ਪ੍ਰਧਾਨ ਹੋਣਾ ਨਾਲ ਗੱਲਬਾਤ ਕੀਤੀ ਜਾ ਸਕਦੀ ਹੈ। ਪ੍ਰਾਣ ਸਾਹਿਬ, ਹੁੰਦੀ ਹੈ ਸੋਮਵਾਰ ਵਾਲੇ ਦਿਨ ਤੁਹਾਡੇ ਨਾਲ ਦੁਬਾਰੇ ਗੱਲਬਾਤ। ਬਹੁਤ ਬਹੁਤ ਧੰਨਵਾਦ ਜੀ।